ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਨੂੰ ਜੋ ਤੀਜਾ ਵੱਡਾ ਘੱਲੂਘਾਰਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਾਪਰਿਆ, ਅੱਜ ਦੋ ਜੂਨ ਉਸ ਘੱਲੂਘਾਰੇ ਦਾ ਦੂਜਾ ਦਿਨ ਹੈ। ਕੱਲ੍ਹ ਆਪਾਂ ਵਿਚਾਰ ਕੀਤਾ ਸੀ ਇੱਕ ਜੂਨ ਦਾ ਜੋ ਦੁਖਾਂਤ ਵਾਪਰਿਆ ਸੀ, ਸਵਾ ਡੇਢ ਲੱਖ ਫੌਜ ਜਿਹੜੀ ਹੈ ਉਹਨੇ Harmandir Sahib ਨੂੰ ਕਿਵੇਂ ਘੇਰਾ ਪਾਇਆ, ਜ਼ਾਲਮ ਸਰਕਾਰ ਨੇ ਫੌਜ ਚੜ੍ਹਾਈ ਤੇ ਕਿਵੇਂ ਉਹਨਾਂ ਨੇ ਤਾਬੜਤੋੜ ਫਾਇਰਿੰਗ ਕੀਤੀ ਤੇ ਇਹ ਉਹਨਾਂ ਦਾ ਮਨਸੂਬਾ ਸੀਗੇ ਜਿਹੜੇ ਅੰਦਰ ਸਿੰਘ ਨੇ ਉਹਨਾਂ ਨੇ ਮੋਰਚੇ ਕਿਹੋ ਜਿਹੇ ਬਣਾਏ ਨੇ ਤੇ ਉਹਨਾਂ ਕੋਲ ਕਿਹੜੇ-ਕਿਹੜੇ ਹਥਿਆਰ ਨੇ। ਇੰਨੀ ਤਾਬੜਤੋੜ ਉਹਨਾਂ ਨੇ ਫਾਇਰਿੰਗ ਕੀਤੀ ਸੀ, ਗੋਲੀਆਂ ਦਾਗੀਆਂ ਸਨ, ਜਿਹਦੇ ਵਿੱਚ ਗਿਆਰਾਂ ਸਿੰਘ ਸ਼ਹੀਦ ਹੋਏ ਤੇ ਅਨੇਕਾਂ ਸਿੰਘ ਜ਼ਖਮੀ ਹੋਏ। ਪਰ ਉਹ ਮਨਸੂਬਾ ਜਿਹੜਾ ਉਹਨਾਂ ਦਾ ਉਹ ਸਫਲ ਨਹੀਂ ਹੋ ਸਕਿਆ। ਉਹਨਾਂ ਨੂੰ ਪਤਾ ਨਹੀਂ ਲੱਗ ਸਕਿਆ ਵੀ ਕਿੰਨੇ ਸਿੰਘ ਨੇ, ਕਿਹੋ ਜਿਹੇ ਮੋਰਚੇ ਨੇ ਉਹਨਾਂ ਦੇ ਤੇ ਕਿਹੋ ਜਿਹੇ ਉਹਨਾਂ ਕੋਲ ਹਥਿਆਰ ਨੇ, ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ ਜੀ, ਉਹ ਸਾਰੇ ਸਿੰਘਾਂ ਦੀ ਅਗਵਾਈ ਕਰ ਰਹੇ ਸਨ, ਮੋਰਚੇ ਵਾਲੇ ਸਿੰਘਾਂ ਦੀ। ਉਹਨਾਂ ਨੇ ਸਾਰਿਆਂ ਨੂੰ ਇਹ ਹਦਾਇਤ ਕੀਤੀ ਸੀ ਕਿ ਆਪਾਂ ਨੇ ਕਿਸੇ ਨੇ ਵੀ ਜਵਾਬੀ ਹਮਲਾ ਓਨਾ ਚਿਰ ਨਹੀਂ ਕਰਨਾ ਜਿੰਨਾ ਚਿਰ ਜ਼ਾਲਮ ਜਿਹੜਾ ਹੈ ਉਹ ਸਾਹਮਣੇ ਨਹੀਂ ਆ ਜਾਂਦਾ, ਕਿਉਂਕਿ ਅਸੀਂ ਹਵਾਈ ਫਾਇਰਿੰਗ ਦਾ ਜਵਾਬ ਨਹੀਂ ਦੇਣਾ। ਜਿੰਨਾ ਚਿਰ ਉਹ ਹੁਕਮ ਨਹੀਂ ਸੀ ਉਹਨਾਂ ਦਾ ਹੋਣਾ, ਓਨਾ ਚਿਰ ਕਿਸੇ ਸਿੰਘ ਨੇ ਹਮਲਾ ਸ਼ੁਰੂ ਨਹੀਂ ਸੀ ਕਰਨਾ, ਜਵਾਬੀ ਕਾਰਵਾਈ ਸ਼ੁਰੂ ਨਹੀਂ ਸੀ ਕਰਨੀ। ਸੋ ਇਸ ਕਰਕੇ ਉਹ ਉਹਨਾਂ ਦੇ ਮਨਸੂਬੇ ਸਫਲ ਨਹੀਂ ਹੋ ਸਕੇ, ਉਹ ਪਤਾ ਨਹੀਂ ਲੱਗ ਸਕਿਆ ਉਹਨਾਂ ਨੂੰ ਤੇ ਉਹ ਬੜੇ ਹੈਰਾਨ ਹੋਏ ਵੀ ਇਹ ਕਿਹੋ ਜਿਹੇ ਸਿੰਘ ਨੇ ਕਿ ਜਿਹੜੇ ਇੰਨੀ ਤਾਬੜਤੋੜ ਫਾਇਰਿੰਗ ਹੋਈ, ਇੰਨੇ ਸਿੰਘ ਸ਼ਹੀਦ ਹੋ ਗਏ ਨੇ, ਜ਼ਖਮੀ ਹੋ ਗਏ ਨੇ। ਉਹ ਉਹਨਾਂ ਦਾ ਮਨਸੂਬਾ ਸੀ ਕਿ ਇਹਨਾਂ ਵਿੱਚ ਭੈ ਪੈਦਾ ਕਰ ਦਈਏ, ਡਰ ਪੈਦਾ ਕਰ ਦਈਏ ਕਿ ਬਹੁਤੇ ਸਿੰਘ ਨੇ ਜਿਹੜੇ ਉਹ ਮੋਰਚੇ ਛੱਡ ਕੇ ਭੱਜ ਜਾਣਗੇ ਜਾਨਾਂ ਤੋਂ, ਜਾਨ ਕਿਉਂਕਿ ਸਾਰਿਆਂ ਨੂੰ ਪਿਆਰੀ ਹੈ। ਪਰ ਨਹੀਂ, ਕੋਈ ਵੀ ਸਿੰਘ ਜਿਹੜਾ ਉਹ ਭੱਜਿਆ ਨਹੀਂ, ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੇ ਸਾਰੇ ਸਿੰਘਾਂ ਨੂੰ ਪਹਿਲੋਂ ਇਹ ਪੁੱਛ ਲਿਆ ਸੀ ਵੰਗਾਰ ਕੇ ਕਿ ਸਿੰਘੋ, ਹੁਣ ਫੌਜ ਚੜ੍ਹ ਕੇ ਆ ਗਈ ਹੈ, ਜ਼ਾਲਮ ਸਰਕਾਰ, ਪਾਪੀ ਸਰਕਾਰ ਨੇ ਹਮਲਾ ਕਰਨ ਦੀ ਤਿਆਰੀ ਕਰ ਲਈ ਹੈ, ਪਰ ਅੱਜ ਮੌਕਾ ਹੈ, ਜਿਨ੍ਹਾਂ ਨੇ ਘਰਾਂ ਨੂੰ ਜਾਣਾ ਉਹ ਜਾ ਸਕਦੇ ਹੋ, ਜਿਨ੍ਹਾਂ ਨੂੰ ਜਾਨਾਂ ਪਿਆਰੀਆਂ, ਜਿਨ੍ਹਾਂ ਨੂੰ ਬੱਚੇ ਪਿਆਰ, ਪਰਿਵਾਰ ਪਿਆਰਾ ਉਹ ਜਾ ਸਕਦੇ ਹੋ, ਪਰ ਨਹੀਂ ਤੇ ਜਿਨ੍ਹਾਂ ਨੂੰ ਧਰਮ ਪਿਆਰਾ, ਜਿਨ੍ਹਾਂ ਨੂੰ ਗੁਰੂ ਸਾਹਿਬ ਨਾਲ ਪਿਆਰ ਹੈ, ਤੇ ਉਹ ਇੱਥੇ ਆਪਾਂ ਨੂੰ ਜਾਨਾਂ ਵੀ ਕੁਰਬਾਨ ਕਰਨੀਆਂ ਪੈ ਸਕਦੀਆਂ, ਕਿਉਂਕਿ ਪਤਾ ਨਹੀਂ ਇਹਨਾਂ ਨੇ ਕਿੱਡਾ ਕਿੱਡਾ ਅਜੇ ਹਮਲਾ ਬੋਲਣਾ, ਧਾਵਾ ਬੋਲਣਾ। ਤੇ ਸਾਰੇ ਜਿੰਨੇ ਵੀ ਸਿੰਘ ਸਨ ਉਹ ਚੜ੍ਹਦੀ ਕਲਾ ਵਾਲੇ, ਨਾਮ ਜਪਣ ਵਾਲੇ ਸਿੰਘ ਸਨ, ਕਿਉਂਕਿ ਇਹ ਇਤਿਹਾਸ ਹੈ ਸਿੰਘਾਂ ਦਾ, ਪੁਰਾਤਨ ਇਤਿਹਾਸ ਦੇਖ ਲਈਏ, ਕੋਈ ਪਹਿਲੀ ਵਾਰ ਇਹ ਅਟੈਕ ਨਹੀਂ ਹੋਇਆ ਦਰਬਾਰ ਸਾਹਿਬ ਤੇ, ਹਮਲਾ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਵਾਰ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਅਟੈਕ ਕੀਤਾ ਗਿਆ। ਤੇ ਇਸ ਕਰਕੇ ਉਦੋਂ ਵੀ ਲੱਖਾਂ ਸਿੰਘਾਂ ਨੇ ਜਾਨਾਂ ਵਾਰੀਆਂ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਉਹ ਅੰਮ੍ਰਿਤਸਰ ਦੀ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਕੁਰਬਾਨੀ ਦਿੱਤੀ ਸੀ। ਇਸ ਕਰਕੇ ਸਾਰੇ ਸਿੰਘਾਂ ਵਿੱਚ ਉਹ ਜਜ਼ਬਾ ਸੀ, ਕਹਿੰਦੇ ਅਸੀਂ ਜਾਨਾਂ ਕੁਰਬਾਨ ਕਰ ਦਿਆਂਗੇ ਪਰ ਅਸੀਂ ਪਾਪੀਆਂ ਨੂੰ Harmandir Sahib ਦੇ ਅੰਦਰ ਦਾਖਲ ਨਹੀਂ ਹੋਣ ਦੇਣਾ। ਸਾਰੇ ਸਿੰਘਾਂ ਦਾ ਇਹ ਜਵਾਬ ਸੁਣ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬੜਾ ਖੁਸ਼ ਹੋਏ ਕਿ ਸਿੰਘਾਂ ਵਿੱਚ ਜਜ਼ਬਾ ਹੈ, ਕੌਮ ਪ੍ਰਤੀ ਪ੍ਰੇਮ ਹੈ। ਸੋ ਇਸ ਕਰਕੇ ਫਿਰ ਸਰਕਾਰ ਵੀ ਉਧਰ ਮੀਟਿੰਗਾਂ ਕਰਦੀ ਸੀ, ਫੌਜ ਜਿਹੜੀ ਹੈ ਨਵੇਂ ਤੋਂ ਨਵੀਆਂ ਸਕੀਮਾਂ ਘੜ ਰਹੀ ਸੀ, ਪਲ ਪਲ ਦੀ ਜਾਣਕਾਰੀ ਦਿੱਲੀ ਜਿਹੜੀ ਹੈ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕੋਲ ਜਾ ਰਹੀ ਸੀ। ਤੇ ਉਹਨਾਂ ਨੂੰ ਜਦੋਂ ਸਾਰਾ ਵੇਖਿਆ, ਉਹਨਾਂ ਨੂੰ ਦੱਸਿਆ ਕਿ ਕੋਈ ਵੀ ਸਿੰਘਾਂ ਨੇ ਜਵਾਬੀ ਹਮਲਾ ਨਹੀਂ ਕੀਤਾ, ਅਸੀਂ ਪਤਾ ਨਹੀਂ ਲਗਾ ਸਕੇ ਉਹਨਾਂ ਕੋਲ ਕਿਹੜੇ ਹਥਿਆਰ ਨੇ, ਕਿੰਨੇ ਮੋਰਚੇ ਨੇ, ਕਿੰਨੇ ਸਿੰਘ ਨੇ। ਤੇ ਇਸ ਕਰਕੇ ਫਿਰ ਦੋ ਜੂਨ ਦਾ ਜਿਹੜਾ ਅੱਜ ਦਾ ਦਿਨ ਹੈ, ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਦੀ ਮਰਿਆਦਾ ਸਾਰੀ ਉਸੇ ਤਰ੍ਹਾਂ ਬਹਾਲ ਸੀ। ਦਰਬਾਰ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸੇ ਤਰ੍ਹਾਂ ਹੀ kirtan ਹੁੰਦਾ ਰਿਹਾ, ਸੰਗਤਾਂ ਆਉਂਦੀਆਂ, ਨਮਸਕਾਰ ਕਰਦੀਆਂ। ਤੇ ਸੰਗਤ ਜੀ, ਜਦੋਂ ਜਿੱਥੇ ਸ਼ਾਂਤੀ ਦਾ ਪੈਗਾਮ ਮਿਲਦਾ ਸੀ, ਉੱਥੇ ਸੰਗਤਾਂ ਨੇ ਆ ਕੇ ਵੇਖਿਆ ਕਿ ਉੱਥੇ ਖੂਨ ਨਾਲ ਲੱਥਪੱਥ ਹੋਇਆ ਸੀ ਸਾਰਾ ਚੌਪਾਸਾ, ਸਰੋਵਰ ਸਾਹਿਬ ਦੀਆਂ ਪਰਿਕਰਮਾ, ਇੱਧਰ ਲੰਗਰ ਹਾਲ ਸਾਹਿਬ ਵੱਲ ਜਿੱਧਰ ਵੀ ਨਿਗਾਹ ਸੰਗਤਾਂ ਮਾਰਦੀਆਂ ਸੀ, ਖੂਨ ਡੁੱਲਿਆ ਸੀ ਸੰਗਤਾਂ ਦਾ। ਤੇ ਉਹ ਡੋਲੇ ਨਹੀਂ, ਘਬਰਾਏ ਨਹੀਂ, ਭੈ ਭੀਤ ਨਹੀਂ ਹੋਏ। ਉਹਨਾਂ ਨੇ ਵਾਹਿਗੁਰੂ ਦਾ ਜਾਪ ਕਰਦਿਆਂ, ਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਰੀਆਂ ਸੇਵਾਵਾਂ ਕੀਤੀਆਂ, ਸਫਾਈ ਦੀ ਸੇਵਾ, ਸਾਰੀ ਪਰਿਕਰਮਾ ਨੂੰ ਸਾਫ਼ ਕੀਤਾ ਗਿਆ। ਲੰਗਰ ਹਾਲ ਸਾਹਿਬ ਦੇ ਬਾਹਰ ਜਿੱਥੇ ਜਿੱਥੇ ਵੀ ਖੂਨ ਡੁੱਲਿਆ ਸੀ ਨਿਰਦੋਸ਼ਾਂ ਦਾ, ਸਿੰਘਾਂ ਦਾ, ਉਹਨਾਂ ਨੂੰ ਸਫਾਈ ਕੀਤੀ ਗਈ। ਤੇ ਸੰਗਤ ਜੀ, ਤੇ ਇਹ ਲੋਕਾਂ ਦੇ ਮਨਾਂ ਵਿੱਚ ਇਹ ਇੱਕ ਸਵਾਲ ਉੱਠਦਾ, ਕਿਉਂਕਿ ਇਹਦਾ ਨਾਂ ਜਿਹੜਾ ਹੈ ਉਹ ਜ਼ਾਲਮ ਸਰਕਾਰ ਨੇ ਬਲੂ ਸਟਾਰ ਪਾਇਆ, ਨਾ ਸਾਕਾ ਨੀਲਾ ਤਾਰਾ ਅਸੀਂ ਕਹਿ ਦਈਏ, ਤੇ ਇਹ ਨਾਂ ਦਿੱਤਾ ਕਿਉਂ ਗਿਆ? ਕਿਉਂਕਿ ਉਸ ਸਮੇਂ ਸਾਰੇ ਸਿੰਘ ਜਿਹੜੇ ਨੀਲੀਆਂ ਦਸਤਾਰਾਂ ਬੰਨ੍ਹਦੇ ਸਨ, ਜਿੰਨੇ ਵੀ ਅਕਾਲੀ ਦਲ ਦੇ ਆਗੂ ਸਨ ਉਹ ਵੀ ਨੀਲੀਆਂ ਦਸਤਾਰਾਂ ਸਜਾਉਂਦੇ ਸੀ। ਸੋ ਬਹੁਤ ਗਿਣਤੀ ਵਿੱਚ ਨੀਲੀਆਂ ਦਸਤਾਰਾਂ ਵਾਲੇ ਸਿੰਘ ਹੁੰਦੇ ਸਨ, ਭਾਵੇਂ ਕੇਸਰੀ ਦਸਤਾਰਾਂ ਵੀ ਸਿੰਘ ਸਜਾਉਂਦੇ ਸੀ, ਪਰ ਉਹ ਕਦੇ-ਕਦੇ ਕੇਸਰੀ ਦਸਤਾਰ ਸਜਾਉਂਦੇ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਵੀ ਨੀਲੀਆਂ ਦਸਤਾਰਾਂ ਹੀ ਜ਼ਿਆਦਾਤਰ ਉਹਨਾਂ ਦੇ ਆਪਾਂ ਵੇਖਦੇ ਹਾਂ ਸਰੂਪ ਜਿਹੜੇ ਨੇ ਸਜਾਉਂਦੇ ਸੀ। ਤੇ ਇਸ ਕਰਕੇ ਉਹ ਨੀਲੀਆਂ ਦਸਤਾਰਾਂ ਜਿਹੜੀਆਂ ਉਹਨਾਂ ਨੂੰ ਜ਼ਾਲਮ ਸਰਕਾਰ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ। ਸਿੱਖਾਂ ਦਾ ਖਰਾ ਖੋਜ ਮਿਟਾਉਣ ਵਾਸਤੇ, ਸਿੱਖਾਂ ਦਾ ਘਾਣ ਕਰਨ ਵਾਸਤੇ ਇਹ ਉਹਨਾਂ ਨੇ ਤਹੱਈਆ ਕੀਤਾ ਸੀ ਜ਼ਾਲਮ ਸਰਕਾਰ ਨੇ, ਕਿਉਂਕਿ ਸਿੰਘਾਂ ਨੇ ਮੋਰਚਾ ਲਾਇਆ ਸੀ ਆਪਣੇ ਹੱਕਾਂ ਵਾਸਤੇ, ਪੰਜਾਬੀਆਂ ਦੇ ਹੱਕਾਂ ਵਾਸਤੇ। ਅਕਾਲੀ ਦਲ ਨੇ ਮੋਰਚਾ ਲਾਇਆ ਸੀ, ਧਰਮ ਯੁੱਧ ਮੋਰਚਾ। ਉਹ ਮੋਰਚੇ ਨੂੰ ਖਤਮ ਕਰਾਉਣਾ ਚਾਹੁੰਦੀ ਸੀ ਜ਼ਾਲਮ ਸਰਕਾਰ ਵੀ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਛੱਡ ਦੇਣ ਤੇ ਪਰ ਨਹੀਂ, ਸਿੰਘਾਂ ਨੇ ਜਿਹੜਾ ਉਹ ਮੰਗਾਂ ਨਹੀਂ ਛੱਡੀਆਂ। ਸੋ ਇਸ ਕਰਕੇ ਫਿਰ ਉਹ ਨੀਲੀਆਂ ਦਸਤਾਰਾਂ ਕਰਕੇ ਇਹਦਾ ਨਾਂ ਜਿਹੜਾ ਹੈ ਬਲੂ ਸਟਾਰ ਆਪਰੇਸ਼ਨ ਪਾਇਆ ਗਿਆ, ਸਾਕਾ ਨੀਲਾ ਤਾਰਾ ਦਿੱਤਾ ਗਿਆ। ਤੇ ਉਧਰ ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿੱਥੇ ਸਨ? ਉਹ ਉਸੇ ਤਰ੍ਹਾਂ ਜਿਸ ਤਰ੍ਹਾਂ ਰੂਟੀਨ ਸੀ ਉਹਨਾਂ ਦੀ ਹਰ ਰੋਜ਼ ਦਾ, ਉਹ ਦਰਬਾਰ ਸਾਹਿਬ ਨਤਮਸਤਕ ਹੁੰਦੇ, ਨਮਸਕਾਰ ਕਰਦੇ, ਰੋਜ਼ ਦੀ ਤਰ੍ਹਾਂ ਗਏ, ਨਮਸਕਾਰਾਂ ਹੋਈਆਂ।
ਤੇ ਗੁਰੂ ਰਾਮਦਾਸ ਲੰਗਰ ਹਾਲ ਦੇ ਉੱਪਰ ਆਪਣਾ ਆਸਣ ਸੀ ਉਹਨਾਂ ਦਾ, ਉੱਥੇ ਸੰਗਤਾਂ ਮਿਲਦੀਆਂ ਸੀ ਤੇ ਸੰਗਤਾਂ ਮਿਲਣ ਜਾਂਦੀਆਂ ਤੇ ਨਾਲ ਪੱਤਰਕਾਰ ਵੀਰ ਨੇ ਜਿਹੜੇ ਉਸ ਸਮੇਂ ਫਿਰ ਉਹ ਅੰਦਰ ਗਏ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪਹਿਲਾਂ ਵੀ ਪੱਤਰਕਾਰਾਂ ਦੇ ਨਾਲ ਪ੍ਰੈਸ ਮਿਲਣੀ ਕਰਦੇ ਰਹਿੰਦੇ ਸੀ। ਪ੍ਰੈਸ ਦੇ ਵਿੱਚ ਉਹਨਾਂ ਨੇ ਫਿਰ ਮਿਲਣੀ ਦੇ ਵਿੱਚ ਵਾਰਤਾ ਹੋਈ ਤੇ ਪੱਤਰਕਾਰ ਵੀਰਾਂ ਨੇ ਇਹ ਸਵਾਲ ਕੀਤੇ ਕਿ ਸੰਤ ਜੀ, ਇਹ ਜ਼ਾਲਮ ਸਰਕਾਰ ਜਿਹੜੀ ਹੈ, ਇਹ ਸਰਕਾਰ ਨੇ ਹੁਣ ਧਾਵਾ ਬੋਲ ਦਿੱਤਾ, ਹਮਲਾ ਕੱਲ੍ਹ ਤਾਬੜਤੋੜ ਕੀਤਾ ਗਿਆ, ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚਾ ਦਾਗੀਆਂ ਗਈਆਂ, ਅਕਾਲ ਤਖਤ ਸਾਹਿਬ ਤੇ ਗੋਲੀਆਂ ਦਾਗੀਆਂ ਗਈਆਂ, ਗਿਆਰਾਂ ਸਿੰਘ ਸ਼ਹੀਦ ਹੋ ਗਏ ਨੇ, ਅਨੇਕਾਂ ਸਿੰਘ ਜ਼ਖਮੀ ਹੋ ਗਏ ਨੇ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ, ਇਹ ਜ਼ਾਲਮ ਸਰਕਾਰ ਨੇ ਹੱਦ ਤੋੜ ਦਿੱਤੀ ਹੈ। ਪਿਛਲੇ ਜੋ ਅਹਿਮਦ ਸ਼ਾਹ ਅਬਦਾਲੀ ਵਰਗੇ ਪਾਪੀ ਆਏ ਅਨੇਕਾਂ, ਪਰ ਉਹਨਾਂ ਨੇ ਇੰਨੀ ਹੱਦ ਨਹੀਂ ਸੀ ਤੋੜੀ ਜਿੰਨੀ ਇਸ ਜ਼ਾਲਮ ਸਰਕਾਰ ਨੇ, ਕਿਉਂਕਿ ਉਦੋਂ ਦੇਸ਼ ਆਜ਼ਾਦ ਨਹੀਂ ਸੀ, ਸਾਡਾ ਦੇਸ਼ ਉਦੋਂ ਅੰਗਰੇਜ਼ਾਂ ਦਾ ਗੁਲਾਮ ਸੀ, ਪਰ ਅੱਜ ਭਾਰਤ ਦੇਸ਼ ਆਜ਼ਾਦ ਹੈ। ਆਜ਼ਾਦ ਦੇਸ਼ ਦੇ ਵਿੱਚ ਇੱਕ ਸਿੱਖ ਕੌਮ ਹੈ ਜਿਹੜੀ ਉਹਨਾਂ ਨੂੰ ਆਪਣੇ ਹੱਕ ਮੰਗਣ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ, ਦਬਾਇਆ ਜਾ ਰਿਹਾ ਹੈ। ਤੇ ਸਿੱਖਾਂ ਦਾ ਜਿਹੜਾ ਕੇਂਦਰੀ ਸਥਾਨ ਹੈ ਹਰੀ ਮੰਦਰ, ਸ੍ਰੀ Harmandir Sahib, ਅਕਾਲ ਤਖਤ ਸਾਹਿਬ ਤੇ ਹਮਲਾ ਕੋਈ ਇਹ ਛੋਟੀ ਗੱਲ ਨਹੀਂ ਹੈ। ਇਹ ਹਰ ਸਿੱਖ ਦਾ ਜਿਹੜਾ ਹਿਰਦਾ ਉਹ ਬਲੂੰਦਰਿਆ ਗਿਆ, ਇਹਦੇ ਨਾਲ ਇਹ ਕਾਰਵਾਈ ਬਹੁਤ ਮੰਦਭਾਗੀ ਹੈ। ਤੇ ਸੰਤ ਜਰਨੈਲ ਸਿੰਘ ਹੋਰਾਂ ਨੇ ਫਿਰ ਪ੍ਰੈਸ ਰਾਹੀਂ ਇਹ ਸੰਦੇਸ਼ ਦਿੱਤਾ ਸੀ, ਕਹਿੰਦੇ ਅਸੀਂ ਸਾਰੀ ਸਿੱਖ ਕੌਮ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਖਾਸ ਕਰ ਕਹਿਣ ਲੱਗੇ ਅਸੀਂ ਨੌਜਵਾਨ ਨੌਜਵਾਨ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਹੁਣ ਇਹ ਘਰੇ ਬਹਿਣ ਦਾ ਸਮਾਂ ਨਹੀਂ ਹੈ, ਇਹ ਹੁਣ ਘਰਾਂ ਚੋਂ ਨਿਕਲਣ ਦਾ ਸਮਾਂ ਆ ਗਿਆ ਹੈ। ਸ੍ਰੀ Harmandir Sahib ਨੂੰ ਘੇਰਾ ਪਾ ਲਿਆ, ਗੋਲੀਆਂ ਤਾਬੜਤੋੜ ਚਲਾ ਕੇ ਹਮਲੇ ਸ਼ੁਰੂ ਕਰ ਦਿੱਤੇ ਨੇ ਜ਼ਾਲਮ ਸਰਕਾਰ ਨੇ। ਫੌਜ ਚੜ੍ਹ ਕੇ ਆ ਗਈ ਹੈ ਕਿ ਆਈਏ ਆਪਣੇ ਧਰਮ ਲਈ, ਆਪਣੇ Harmandir Sahib ਦੀ ਰਾਖੀ ਵਾਸਤੇ ਆਪਾਂ ਘਰਾਂ ਚੋਂ ਨਿਕਲੀਏ, ਆ ਕੇ ਉਸ ਜ਼ਾਲਮ ਸਰਕਾਰ ਦਾ ਟਾਕਰਾ ਕਰੀਏ, ਮੂੰਹ ਤੋੜਵਾਂ ਜਵਾਬ ਦਈਏ। ਸੋ ਇਹ ਸੰਦੇਸ਼ ਜਿਹੜਾ ਹੈ ਸਾਫ਼ ਸੰਤ ਜਰਨੈਲ ਸਿੰਘ ਹੋਰਾਂ ਨੇ ਸਾਰੀ ਕੌਮ ਨੂੰ ਦਿੱਤਾ, ਪੱਤਰਕਾਰ ਵੀਰਾਂ ਨੂੰ ਇਹ ਸਾਰਾ ਪ੍ਰੈਸ ਵਿੱਚ ਇਹ ਖਬਰਾਂ ਛਪੀਆਂ, ਵਾਰਤਾ ਸਾਰੀ ਜਿਹੜੀ ਹੈ। ਤੇ ਉਸ ਤੋਂ ਬਾਅਦ ਫਿਰ ਉਧਰ ਦਿੱਲੀ ਪਲ ਪਲ ਦੀ ਖਬਰ ਜਿਹੜੀ ਉਹ ਜਾ ਰਹੀ ਹੈ ਤੇ ਉਧਰ ਫੌਜ ਵੀ ਨਵੀਂ ਤੋਂ ਨਵੀਂ ਸਕੀਮਾਂ ਘੜਦੀ ਹੈ। ਜਦੋਂ ਵੇਖ ਲਿਆ ਵੀ ਇਹ ਜੇ ਕੋਈ ਗੱਲ ਨਹੀਂ ਬਣੀ ਤਾਂ ਕੁਲਦੀਪ ਬਰਾੜ ਜਿਹੜਾ ਉਹ ਆਪਣੀ ਬੁੱਕ ਵਿੱਚ ਲਿਖਦਾ, ਕਹਿੰਦੇ ਫਿਰ ਇਹ ਫੈਸਲਾ ਕੀਤਾ ਗਿਆ ਕਿ ਬਟਾਲੀਅਨ ਬਾਰਾਂ ਜਿਹੜੀ ਰੈਜੀਮੈਂਟ ਹੈ ਬਿਹਾਰ ਦੀ, ਕਹਿੰਦੇ ਉਹਨੂੰ Harmandir Sahib ਦੇ ਵਿੱਚ ਜਿਹੜੀ ਫੌਜ ਨੇ ਮੋਰਚੇ ਲਾਏ ਸੀ ਉੱਥੇ ਉਹ ਫੈਸਲਾ ਕੀਤਾ ਗਿਆ ਕਿ ਬਿਹਾਰ ਰੈਜੀਮੈਂਟ ਬਾਰਾਂ ਜਿਹੜੀ ਹੈ ਉਹਨੂੰ ਮੋਰਚੇ ਸੰਭਾਲੇ ਜਾਣ, ਕਿਉਂਕਿ ਉਹ ਬਹੁਤ ਤੇਜ਼ ਜਿਹੜੇ ਉਹਦੇ ਵਿੱਚ ਨੌਜਵਾਨ ਭਰਤੀ ਕੀਤੇ ਹੋਏ ਸਨ। ਤੇ ਉਹਨਾਂ ਨੂੰ ਫਿਰ ਫੌਜ ਨੂੰ ਵੱਖ ਕਰਕੇ ਉਹ ਜਿਹੜੀ ਬਿਹਾਰ ਸਿੱਖ ਬਾਰਾਂ ਰੈਜੀਮੈਂਟ ਆ ਜਿਹੜੀ ਉਹ ਲਾ ਦਿੱਤੀ ਗਈ, ਉਹਨਾਂ ਨੇ ਮੋਰਚੇ ਸੰਭਾਲੇ। ਤੇ ਉਹਨਾਂ ਦੇ ਨਾਲ ਦਸ ਬਟਾਲੀਅਨ ਕਮਾਂਡੋ ਜਿਹੜੀ ਹੈ ਉਹ ਉਹਦੀ ਵੀ ਡਿਊਟੀ ਲਾ ਦਿੱਤੀ ਗਈ, ਉਹ ਜਵਾਨ ਤਾਇਨਾਤ ਕਰ ਦਿੱਤੇ ਗਏ, ਕਿਉਂਕਿ ਬਹੁਤ ਹੀ ਫੁਰਤੀਲੇ ਜਵਾਨ ਸਨ। ਦਸ ਬਟਾਲੀਅਨ ਕਮਾਂਡੋ ਦੇ ਜਿੰਨੇ ਜਵਾਨ ਸੀ, ਬਹੁਤ ਹਵਾ ਤੋਂ ਵੀ ਜ਼ਿਆਦਾ ਤੇਜ਼ ਉਹ ਫੁਰਤੀਲੇ ਸਨ, ਫੁਰਤੀ ਵਿਖਾਉਂਦੇ ਸੀ। ਤੇ ਉਹ ਬ੍ਰਿਗੇਡੀਅਰ ਕਹਿਣ ਲੱਗਿਆ ਵੀ ਇਹ ਸਾਡਾ ਮਨਸੂਬਾ ਸੀ ਵੀ ਜਦੋਂ ਵੀ Harmandir Sahib ਦੇ ਅੰਦਰ ਦਾਖਲ ਹੋਣਾ ਤਾਂ ਦਸ ਬਟਾਲੀਅਨ ਕਮਾਂਡੋ ਦੇ ਜਵਾਨ ਦਾਖਲ ਹੋਣਗੇ, ਕਿਉਂਕਿ ਬਹੁਤ ਚੁਸਤੀ ਫੁਰਤੀ ਸੀ ਉਹਨਾਂ ਦੀ। ਇਸ ਕਰਕੇ ਇਹ ਸਾਰੀ ਫੌਜ ਜਿਹੜੀ ਹੈ, ਇਹਨਾਂ ਨੇ ਇੱਕ ਆਪਣਾ ਉੱਥੇ ਕੰਟਰੋਲ ਰੂਮ ਬਣਾ ਲਿਆ ਸੀ, ਉਹਦੇ ਵਿੱਚ ਬਹਿ ਕੇ ਉਹ ਸਾਰਾ ਕੰਟਰੋਲ ਕਰ ਰਹੇ ਸਨ, ਸਾਰੇ ਇਹ ਹਦਾਇਤਾਂ ਦੇ ਰਹੇ ਸਨ ਜਿੰਨੇ ਜਿੰਨੇ ਵੀ ਉੱਥੇ ਉਹਨਾਂ ਨੂੰ ਜ਼ਿੰਮੇਵਾਰ ਆਗੂ ਸਨ। ਤੇ ਇਸ ਤਰ੍ਹਾਂ ਇਹ ਸਾਰਾ ਦਿਨ ਉਸ ਦਿਨ ਦੋ ਜੂਨ ਦੋ ਜੂਨ ਦਾ ਜਿਹੜਾ ਸਾਕਾ ਹੈ ਨਾ, ਉਸ ਦਿਨ ਗੋਲੀ ਨਹੀਂ ਚਲਾਈ ਗਈ, ਬਸ ਕੇਵਲ ਉਹ ਤਿਆਰੀ ਦੇ ਵਿੱਚ ਹੀ ਲੱਗੇ ਰਹੇ ਕਿ ਇਹ ਕਿਵੇਂ ਅੱਗੇ ਤਿਆਰੀ ਕੀਤੀ ਜਾਣੀ ਚਾਹੀਦੀ ਹੈ, ਸਿੰਘਾਂ ਨੂੰ ਆਪਾਂ ਕਿਵੇਂ ਬਾਹਰ ਕੱਢਣਾ ਤੇ ਕਿਵੇਂ ਇਹਨਾਂ ਨੂੰ ਗ੍ਰਿਫਤਾਰ ਕਰਨਾ। ਤੇ ਉਹ ਫਿਰ ਦੋ ਜੂਨ ਦਾ ਦਿਨ ਜਿਹੜਾ, ਉਸ ਦਿਨ ਜਿਹੜੇ ਇੱਕ ਜੂਨ ਨੂੰ ਦੋ ਸਿੰਘ ਸ਼ਹੀਦ ਹੋਏ ਸਨ, ਉਹਨਾਂ ਦਾ ਸੰਸਕਾਰ ਕੀਤਾ ਗਿਆ, ਭਾਈ ਮਹਿੰਗਾ ਸਿੰਘ ਜੀ ਬੱਬਰ, ਤੇ ਉਹਨਾਂ ਦਾ ਸਰੀਰ ਜਿਹੜਾ ਗੁਰੂ ਨਾਨਕ ਨਿਵਾਸ ਜਿਹੜਾ ਉੱਥੇ ਰੱਖਿਆ ਗਿਆ ਸੰਗਤਾਂ ਦਰਸ਼ਨ ਕਰਨ ਵਾਸਤੇ ਕੁਝ ਸਮਾਂ, ਤੇ ਬਾਅਦ ਵਿੱਚ ਉਹਨਾਂ ਦਾ ਸੰਸਕਾਰ ਬੜੀ ਮਰਿਆਦਾ ਦੇ ਨਾਲ ਦੀਵਾਨ ਹਾਲ ਮੰਜੀ ਸਾਹਿਬ ਦੇ ਨੇੜੇ ਕੀਤਾ ਗਿਆ। ਉਹ ਉਸ ਸਮੇਂ ਸਾਰੇ ਸਿੱਖ ਕੌਮ ਦੇ ਆਗੂ ਸਨ ਜਿੰਨੇ, ਭਾਵੇਂ ਉਹ ਬੱਬਰ ਖਾਲਸਾ ਦੇ ਆਗੂ, ਭਾਵੇਂ ਦਮਦਮੀ ਟਕਸਾਲ ਦੇ ਸਿੰਘ ਸਨ, ਭਾਵੇਂ ਫੈਡਰੇਸ਼ਨ ਦੇ ਸਿੰਘ ਸਨ, ਭਾਵੇਂ ਜਿਹੜਾ ਮੋਰਚਾ ਚੱਲ ਰਿਹਾ ਸੀ ਧਰਮ ਯੁੱਧ ਮੋਰਚਾ, ਉਹਦੇ ਆਗੂ ਸਾਰੇ ਜਿੰਨੇ ਸੀ ਉਹ ਸੰਸਕਾਰ ਤੇ ਪਹੁੰਚੇ ਨੇ। ਤੇ ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਯੂਪੀ ਵਾਲੇ, ਉਹਨਾਂ ਦਾ ਸੰਸਕਾਰ ਲੰਗਰ ਹਾਲ ਸਾਹਿਬ ਦੇ ਨਾਲ ਕੀਤਾ ਗਿਆ। ਤੇ ਸੰਗਤਾਂ ਦੇ ਵਿੱਚ ਉਦੋਂ ਵੀ ਕੋਈ ਭੈ ਨਹੀਂ ਸੀ, ਖੌਫ ਨਹੀਂ ਸੀ। ਸੋ ਇਸ ਕਰਕੇ ਫਿਰ ਉਧਰੋਂ ਇੰਦਰਾ ਗਾਂਧੀ ਜਿਹੜੀ ਮੌਕੇ ਦੀ ਜ਼ਾਲਮ ਸੀ, ਪ੍ਰਧਾਨ ਮੰਤਰੀ ਸੀ, ਤੇ ਉਹਦਾ ਸੰਦੇਸ਼ ਆ ਜਾਂਦਾ ਵੀ ਉਹ ਸ਼ਾਮ ਨੂੰ ਸਾਢੇ ਅੱਠ ਵਜੇ ਸੰਗਤ ਨੂੰ ਉਹ ਜਿਹੜਾ ਵੀ ਹੈ ਦੇਸ਼ ਨੂੰ ਸੰਦੇਸ਼ ਦੇਣਗੇ। ਤੇ ਸਾਰਿਆਂ ਨੂੰ ਹੁਣ ਉਹ ਨਿਗਾਹ ਉਹਦੇ ਤੇ ਟਿਕ ਗਈ ਸੀ, ਪ੍ਰਧਾਨ ਮੰਤਰੀ ਦਾ ਕੀ ਸੰਦੇਸ਼ ਆਉਂਦਾ, ਕੀ ਹੁਕਮਨਾਮਾ ਕਰਦੀ ਹੈ, ਸਾਰੀ ਫੌਜ ਦੀ ਵੀ ਉਹਦੇ ਤੇ ਨਿਗਾਹ। ਤੇ ਬਸ ਉਹ ਫਿਰ ਸ਼ਾਮ ਦਾ ਸਮਾਂ ਹੋਇਆ, ਸਾਰੇ ਰੇਡੀਓ ਲਾ ਕੇ ਜਲੰਧਰ ਦੂਰਦਰਸ਼ਨ ਟੀਵੀ ਤੇ ਉਸ ਰੇਡੀਓ ਸਟੇਸ਼ਨ ਜਿੰਨਾ ਵੀ ਉਹ ਸਾਰਿਆਂ ਨੇ ਉਹ ਬਹਿ ਗਏ। ਸਾਰਿਆਂ ਨੂੰ ਉਮੀਦ ਸੀ ਕਿ ਨਵਾਂ ਸੰਦੇਸ਼ ਜਿਹੜਾ ਕੋਈ ਸ਼ਾਂਤੀ ਦਾ ਸੰਦੇਸ਼ ਇੰਦਰਾ ਗਾਂਧੀ ਨੇ ਦੇਣਾ। ਪਰ ਉਸ ਸਮੇਂ ਜਦੋਂ ਫਿਰ ਆ ਟਾਈਮ ਹੋਇਆ ਅੱਠ ਵਜੇ, ਸਵਾ ਅੱਠ ਵਜੇ, ਸਾਢੇ ਅੱਠ ਵਜੇ, ਪਰ ਨਹੀਂ, ਨੌ ਵਜੇ ਤੇ ਸਵਾ ਨੌ ਵਜੇ ਇੰਦਰਾ ਗਾਂਧੀ ਜਿਹੜੀ ਉਹ ਫਿਰ ਆਉਂਦੀ ਆ ਤੇ ਸੰਦੇਸ਼ ਦਿੰਦੀ ਹੈ। ਉਹਦਾ ਚਿਹਰਾ ਉਦੋਂ ਉਤਰਿਆ ਹੋਇਆ ਸੀ, ਮੁਰਝਾਇਆ ਹੋਇਆ ਸੀ। ਉਹ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹਦੇ ਮਨ ਵਿੱਚ ਖੌਫ ਹੈ, ਭੈ ਹੈ, ਉਹ ਡਰੀ ਹੋਈ ਹੈ, ਕਿਉਂਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਖੌਫ ਬਹੁਤ ਮੰਨਦੇ ਸਨ, ਭੈ ਬਹੁਤ ਮੰਨਦੇ ਸਨ, ਉਹਨਾਂ ਤੋਂ ਡਰਦੇ ਸਨ ਸਾਰੇ।
ਉਹ ਜ਼ਾਲਮ ਸਰਕਾਰ ਤੇ ਡਰਦੀ ਸੀ, ਸਾਡੇ ਆਪਣੇ ਪੰਥਕ ਆਗੂ ਜਿਹੜੇ ਨੇ ਉਹ ਵੀ ਡਰਦੇ ਸਨ, ਉਹ ਉਹ ਵੀ ਭੈ ਭੀਤ ਹੋ ਜਾਂਦੇ ਸਨ ਸੰਤ ਜਰਨੈਲ ਸਿੰਘ ਹੋਣਾਂ ਦੇ ਸਾਹਮਣੇ, ਕਿਉਂਕਿ ਉਹ ਹੱਕ ਤੇ ਸੱਚ ਦੀ ਲੜਾਈ ਲੜ ਰਹੇ ਸਨ। ਤੇ ਇਸ ਕਰਕੇ ਫਿਰ ਉਹ ਇੰਦਰਾ ਗਾਂਧੀ ਜਿਹੜੀ ਹੈ ਪ੍ਰਧਾਨ ਮੰਤਰੀ, ਉਹਨੇ ਸੰਦੇਸ਼ ਦਿੱਤਾ, ਕਹਿੰਦੀ ਮੈਂ ਭਾਰਤ ਦਾ ਜਿਹੜੇ ਹਾਲਾਤ ਨੇ, ਖਾਸ ਕਰਕੇ ਪੰਜਾਬ ਦੇ ਹਾਲਾਤ ਨੇ ਜਿਹੜੇ, ਉਹਨਾਂ ਨੂੰ ਸੁਧਾਰਨਾ ਚਾਹੁੰਦੀ ਹਾਂ, ਵਿਗਾੜਨਾ ਨਹੀਂ ਚਾਹੁੰਦੀ। ਉਹਨਾਂ ਨੇ ਸੰਤ ਜਰਨੈਲ ਸਿੰਘ ਹੋਣਾਂ ਦਾ ਨਾਂ ਨਹੀਂ ਲਿਆ ਤੇ ਸੰਤ ਜਰਨੈਲ ਸਿੰਘ ਹੋਣਾਂ ਦਾ ਬਿਨਾਂ ਨਾਂ ਲਏ ਉਹਨਾਂ ਨੇ ਅੱਤਵਾਦੀ ਕਹਿ ਕਹਿ ਕੇ, ਵੱਖਵਾਦੀ ਕਹਿ ਕਹਿ ਕੇ ਇਹ ਸੰਬੋਧਨ ਕੀਤਾ ਕਿ ਕੁਝ ਵਿਦੇਸ਼ੀ ਤਾਕਤਾਂ ਦੇ ਹੱਥ ਚੜ੍ਹ ਕੇ ਅੱਤਵਾਦੀ ਨੇ ਜਿਹੜੇ ਉਹ ਹਾਲਾਤ ਵਿਗਾੜਨਾ ਚਾਹੁੰਦੇ ਨੇ ਸੂਬੇ ਦੇ, ਦੇਸ਼ ਦੇ, ਪਰ ਇਹ ਅਸੀਂ ਉਹਨਾਂ ਦੇ ਮਨਸੂਬੇ ਸਫਲ ਨਹੀਂ ਹੋਣ ਦਿਆਂਗੇ। ਤੇ ਇਹ ਜਿਹੜਾ ਫਿਰ ਧਰਮ ਯੁੱਧ ਮੋਰਚੇ ਦੇ ਆਗੂਆਂ ਨੂੰ ਵੀ ਉਹਨਾਂ ਨੇ ਭੰਡਿਆ ਤੇ ਕਹਿੰਦੇ ਵੀ ਅਸੀਂ ਉਹਨਾਂ ਦੇ ਨਾਲ ਸੰਪਰਕ ਸਾਧਦੇ ਰਹੇ ਬੜੀ ਦੇਰ ਤੋਂ ਵੀ ਤੁਸੀਂ ਆਪਣਾ ਧਰਮ ਯੁੱਧ ਮੋਰਚਾ ਛੱਡੋ। ਅਕਾਲੀ ਦਲ ਦੇ ਆਗੂਆਂ ਨੂੰ ਵੀ ਉਹਨਾਂ ਨੇ ਨਿੰਦਿਆ ਤੇ ਆ ਕੇ ਬਹਿ ਕੇ ਸਾਡੇ ਨਾਲ ਵਿਚਾਰ ਕਰੋ, ਗੱਲ ਕਰੋ। ਪਰ ਜਦੋਂ ਵੀ ਇਹ ਧਰਮ ਯੁੱਧ ਮੋਰਚੇ ਦੇ ਆਗੂ ਜਾਂ ਅਕਾਲੀ ਦਲ ਦੇ ਆਗੂ ਜਾਂ ਸੰਤ ਜਰਨੈਲ ਸਿੰਘ ਹੋਣੀ ਇਹ ਬੈਠ ਕੇ ਵਿਚਾਰ ਕਰਦੇ, ਗੱਲ ਕਰਦੇ ਸੀ ਤੇ ਆਪਣੀਆਂ ਮੰਗਾਂ ਮੰਨਦੇ, ਪਰ ਉਹ ਮੰਗਾਂ ਤੋਂ ਮੁਨਕਰ ਹੋ ਜਾਂਦੇ ਸੀ। ਸੋ ਇਸ ਕਰਕੇ ਫਿਰ ਉਹਨੇ ਸੰਦੇਸ਼ ਦਿੱਤਾ, ਇਹੋ ਜਿਹੀ ਗੱਲਾਂ ਉਹ ਕਰਦੀ ਰਹੀ ਕਿ ਕੂੜ ਦੀ ਨੀਤੀ ਹੈ ਜਿਹੜੀ ਉਹ ਛੱਡਣੀ ਚਾਹੀਦੀ ਹੈ, ਨਫ਼ਰਤ ਦੀ ਨੀਤੀ ਉਹਨੂੰ ਛੱਡਣਾ ਚਾਹੀਦਾ, ਸ਼ਾਂਤੀ ਦਾ ਜਿਹੜਾ ਉਪਦੇਸ਼ ਅਸੀਂ ਚਾਹੁੰਦੇ ਹਾਂ। ਤੇ ਇਸ ਕਰਕੇ ਪਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਸੀ ਕਿ ਉਹਦੇ ਵਿੱਚ ਕਿੰਨੀ ਨਫ਼ਰਤ ਭਰੀ ਸੀ ਸਿੱਖ ਕੌਮ ਦੇ ਪ੍ਰਤੀ। ਇੱਕ ਪਾਸੇ ਉਹ ਨਫ਼ਰਤ ਛੱਡਣ ਦੀਆਂ ਗੱਲਾਂ ਕਰ ਰਹੀ ਸੀ, ਦੂਜੇ ਪਾਸੇ ਇਧਰ ਫੌਜ ਮੋਰਚੇ ਲਾ ਰਹੀ ਸੀ ਨਵੇਂ ਨਵੇਂ, ਸਾਰੇ ਪੰਜਾਬ ਵਿੱਚ ਪਿੰਡਾਂ ਵਿੱਚ ਟੈਂਕ ਵੜ ਚੁੱਕੇ ਸਨ, ਸਾਰੇ ਮੋਰਚਾਬੰਦੀ ਹੋ ਚੁੱਕੀ ਸੀ, ਪਿੰਡਾਂ ਵਿੱਚ ਭੈ ਖੌਫ ਸੰਗਤਾਂ ਵਿੱਚ ਪੈਦਾ ਕਰਨ ਵਾਸਤੇ ਫੌਜ ਹੀ ਫੌਜ ਸੀ ਸਾਰਾ। ਫਿਰ ਉਸ ਤੋਂ ਬਾਅਦ ਜਿਹੜਾ ਹੈ ਰਾਤ ਨੂੰ ਸਾਰਾ ਇਹ ਪੰਜਾਬ ਜਿਹੜਾ ਫੌਜ ਦੇ ਹਵਾਲੇ ਕਰ ਦਿੱਤਾ ਗਿਆ, ਕਰਫਿਊ ਲਾ ਦਿੱਤਾ ਗਿਆ। ਕਰਫਿਊ ਤੇ ਭਾਵੇਂ ਦੋ ਤਰੀਕ ਨੂੰ ਦਿਨ ਨੂੰ ਹੀ ਲੱਗ ਗਿਆ ਸੀ, ਸਾਰਾ ਜਿਹੜਾ ਸੰਪਰਕ ਟੁੱਟ ਗਿਆ ਸੀ। ਦਰਬਾਰ ਸਾਹਿਬ ਦਾ ਸੰਪਰਕ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਨਾਲੋਂ ਟੁੱਟ ਗਿਆ ਤੇ ਅੰਮ੍ਰਿਤਸਰ ਸਾਹਿਬ ਦਾ ਸੰਪਰਕ ਪੰਜਾਬ ਨਾਲੋਂ ਟੁੱਟ ਗਿਆ, ਪੰਜਾਬ ਦਾ ਸੰਪਰਕ ਜਿਹੜਾ ਦੇਸ਼ ਨਾਲੋਂ ਟੁੱਟ ਗਿਆ, ਕਿਉਂਕਿ ਚੱਪੇ ਚੱਪੇ ਤੇ ਫੌਜ ਲਾ ਦਿੱਤੀ, ਕਿਸੇ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕੋਈ ਆ ਨਾ ਸਕੇ, ਕੋਈ ਜਾ ਨਾ ਸਕੇ। ਇਸ ਕਰਕੇ ਬਹੁਤ ਖੌਫ ਦਾ ਮਾਹੌਲ ਬਣਿਆ ਸੀ ਉਸ ਸਮੇਂ। ਪਰ ਫਿਰ ਵੀ ਉਹ ਲੋਕ ਸਨ ਜਿਹੜੇ ਪੰਜਾਬੀ ਸਨ, ਸਿੱਖ ਕੌਮ ਸੀ ਜਿਹੜੇ, ਉਹਨਾਂ ਨੂੰ ਕੋਈ ਡਰਾ ਧਮਕਾ ਨਹੀਂ ਸਕਦਾ। ਫਿਰ ਵੀ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਸੀ ਉਹ ਦਰਬਾਰ ਸਾਹਿਬ ਪਹੁੰਚੀਆਂ, ਜਿਨ੍ਹਾਂ ਨੂੰ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ, ਹਮਲਾ ਕੀਤਾ ਗਿਆ। ਇਸ ਕਰਕੇ ਕੱਲ੍ਹ ਨੂੰ ਤਿੰਨ ਜੂਨ ਦਾ ਦਿਹਾੜਾ ਤੇ ਉਹ ਜਿਹੜਾ ਦਿਹਾੜਾ ਹੈ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ, ਕਿਵੇਂ ਉਹ ਕਰਫਿਊ ਦੀ ਢਿੱਲ ਦਿੱਤੀ ਗਈ ਤੇ ਕਿਵੇਂ ਫਿਰ ਉਹ ਉਹਨਾਂ ਦਾ ਮਨਸੂਬਾ ਜਿਹੜਾ ਸੀ, ਆਪਾਂ ਕੱਲ੍ਹ ਨੂੰ ਇਹ ਤੇ ਵਿਚਾਰ ਕਰਾਂਗੇ। ਅੱਜ ਦੋ ਜੂਨ ਦੀ ਵਿਚਾਰ ਆਪਾਂ ਰੱਖੀ ਹੈ, ਕੱਲ੍ਹ ਨੂੰ ਤਿੰਨ ਜੂਨ ਨੂੰ ਕੀ ਹਾਲਾਤ ਸਨ ਦਰਬਾਰ ਸਾਹਿਬ ਵਿਖੇ, ਤੀਜਾ ਇਹ ਜਿਹੜਾ ਵੱਡਾ ਘੱਲੂਘਾਰਾ ਆਪਾਂ ਉਹਦੇ ਤੇ ਵਿਚਾਰ ਕਰਾਂਗੇ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।